ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਤੰਦਰੁਸਤ ਹੋਵੋਗੇ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਪੀ ਆਰ ਇੱਕ ਸੌ ਛੱਬੀ ਵਾਲੇ ਕਿਸਾਨਾਂ ਦੇ ਲਈ ਆ। ਉਹਨਾਂ ਲਈ ਹੋ ਸਕਦੀ ਆ ਬੁਰੀ ਖਬਰ। ਸੈਲਰਾਂ ਵਾਲੇ ਥੋੜਾ ਪੈਰ ਪਿੱਛੇ ਖਿੱਚਦੇ ਪਏ ਆ। ਤੁਹਾਨੂੰ ਪਤਾ ਸਾਲ ਤੋਂ ਇਹ ਮੁੱਦਾ ਲਗਭਗ ਥੋੜਾ ਗਰਮ ਖਿਆਲੀ ਹੋਇਆ ਹੋਇਆ ਅਤੇ ਇਹਦੇ ਉੱਤੇ ਆਪਾਂ ਅੱਜ ਚਰਚਾ ਕਰਨੀ ਆ ਤੇ ਰੇਟ ਕੀ ਹੋ ਗਏ ਪੰਦਰਾਂ ਸੌ ਨੌਂ ਦੇ, ਉਹਦੇ ਉੱਤੇ ਆਪਾਂ ਅੱਜ ਵਿਚਾਰ ਕਰਨੀ ਆ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਅੱਗੇ ਸ਼ੇਅਰ ਕਰੋ। ਦੇਖੋ ਕਿਸਾਨ ਵੀਰੋ, ਪੀ ਆਰ ਇੱਕ ਸੌ ਛੱਬੀ ਦਾ ਪਿਛਲੇ ਸਾਲ ਤੋਂ ਗੰਭੀਰ ਮਸਲਾ ਬਣਿਆ ਹੋਇਆ ਹੈ, ਕਿਉਂਕਿ ਲਗਾਉਣ ਤੋਂ ਪਹਿਲਾਂ ਵੀ ਆਪਾਂ ਨੂੰ ਥੋੜਾ ਅਲਰਟ ਕੀਤਾ ਸੀ ਤੇ ਕਿਸਾਨਾਂ ਨੇ ਆਪਸ ਵਿੱਚ ਗੱਲ ਕਰਕੇ ਥੋੜਾ ਇਹਨੂੰ ਘੱਟ ਹੀ ਲਾਇਆ। ਝਾੜ ਵਧੀਆ, ਲਾਲਚ ਵੀ ਆਉਂਦਾ ਕਿ ਇਸ ਨੂੰ ਥੋੜਾ ਵੱਧ ਲਾਈਏ। ਹੈ ਵੀ ਜਿਵੇਂ ਕਿਸੇ ਨੇ ਮੱਕੀ ਬੀਜੀ ਸੀ, ਉਸ ਤੋਂ ਬਾਅਦ ਵੀ ਕਿਸੇ ਨੇ ਬੀਜਤੀ ਆ, ਪਛੇਤੀ ਵੈਰਾਈਟੀ ਆ ਤੇ ਬਿਮਾਰੀ ਵਾਲਾ ਵੀ ਐਡਾ ਕੋਈ ਮਸਲਾ ਨਹੀਂ। ਝਾੜ ਤੁਹਾਨੂੰ ਪਤਾ ਹੀ ਆ, ਪੈਂਤੀ ਕੁਆਂਟਲ ਪਲੱਸ ਇਹਦਾ ਜਾਂਦਾ ਹੀ ਜਾਂਦਾ ਮਿਨੀਮਮ। ਆਉਂਦੀ ਵੀ ਛੇਤੀ ਆ ਸਭ ਤੋਂ, ਪੌਦ ਵਿੱਚ ਵੀ ਕੋਈ ਦਿੱਕਤ ਨਹੀਂ, ਛੇਤੀ ਵੱਢੀ ਹੁੰਦੀ ਆ। ਪਰ ਇਸ ਕਿਸਮ ਨਾਲ ਕਾਫੀ ਘਾਟਾ ਪੈ ਰਿਹਾ ਸੈਲਰਾਂ ਵਾਲਿਆਂ ਨੂੰ। ਚੌਲ ਤੁਹਾਨੂੰ ਪਤਾ ਟੁੱਟਦਾ ਜ਼ਿਆਦਾ, ਨਿਕਲਦਾ ਘੱਟ ਹੈ ਤੇ ਰੂਲਸ ਅਕੋਰਡਿੰਗ ਸੌ ਕੁਆਂਟਲ, ਸੌ ਕੇ ਜੀ ਦੇ ਪਿੱਛੇ ਕਿਲੋ, ਇੱਕ ਕੁਆਂਟਲ ਤੋਂ ਭਾਵ ਇੱਕ ਕੁਆਂਟਲ ਦੇ ਪਿੱਛੇ ਇਹਨਾਂ ਨੂੰ ਸਤਾਹਠ ਕਿਲੋ ਆ ਜਿਹੜਾ ਸੈਲਰ ਵਾਲਿਆਂ ਨੂੰ ਸਰਕਾਰ ਨੂੰ ਦੇਣਾ ਪੈਂਦਾ ਆ, ਜਿਹਦੇ ਵਿੱਚ ਉਹ ਕਹਿੰਦੇ, ਸੈਲਰਾਂ ਵਾਲੇ ਕਹਿੰਦੇ ਕਿ ਪੀ ਆਰ ਇੱਕ ਸੌ ਛੱਬੀ ਦੇ ਵਿੱਚੋਂ ਸਿਰਫ ਸੱਠ ਕਿਲੋ ਜਿਹੜਾ ਚੌਲ ਆ ਉਹਦੀ ਐਵਰੇਜ ਹੀ ਨਿਕਲਦੀ ਆ ਤੇ ਹੁਣ ਘਾਟਾ ਅਸੀਂ ਕਿਉਂ ਖਾਈਏ? ਉਹਨਾਂ ਦਾ ਮਸਲਾ ਇਹ ਆ। ਦੇਖੋ, ਜੇ ਇੱਕ ਨਿਊਟਰਲ ਹੋ ਕੇ ਗੱਲ ਸੋਚੀ ਜਾਵੇ, ਉਹ ਵੀ ਠੀਕ ਨੇ ਆਪਣੀ ਜਗ੍ਹਾ ਤੇ। ਹੁਣ ਇਹ ਮਸਲਾ ਜਿਹੜਾ ਇਹ ਸਰਕਾਰ, ਕਿਸਾਨਾਂ, ਸੈਲਰਾਂ ਵਾਲਿਆਂ ਦਾ ਗੰਭੀਰ ਬਣਿਆ ਹੋਇਆ। ਸਰਕਾਰ ਵੀ ਹੱਲ ਕਰਨਾ ਚਾਹੁੰਦੀ ਹੈ, ਕਿਉਂਕਿ ਜਿਹੜਾ ਫਾਇਦਾ ਸਰਕਾਰ ਨੂੰ ਵੀ ਹੋ ਸਕੇ। ਤੇ ਸੈਲਰ ਵਾਲੇ ਕਹਿ ਰਹੇ ਨੇ ਕਿ ਪਿਛਲੇ ਸਾਲ ਵਾਲਾ ਜਿਹੜਾ ਸਟਾਕ ਦੇ ਪੈਸੇ ਆ, ਭਾਵ ਜਿਹੜੇ ਪਿਛਲੇ ਸਾਲ ਘਾਟੇ ਪਏ ਨੇ, ਉਹਦੀਆਂ ਪਰਚੀਆਂ ਹਲੇ ਸਾਡੇ ਕੋਲ ਹੀ ਪਈਆਂ ਨੇ। ਸਰਕਾਰ ਨੇ ਕਿਹਾ ਸੀ ਕਿ ਉਹ ਮੁਆਵਜ਼ਾ ਸਾਰਾ ਸਾਨੂੰ ਦੇਣਗੇ, ਪਰ ਉਹ ਹਲੇ ਤੱਕ ਕੋਈ ਨਹੀਂ ਦਿੱਤਾ। ਇਸ ਕਰਕੇ ਜਿਹੜਾ ਹੁਣ ਪ੍ਰੋਬਲਮ ਆ ਰਹੀ ਆ, ਉਹ ਕਹਿੰਦੇ ਪੀ ਆਰ ਇੱਕ ਸੌ ਛੱਬੀ ਨੂੰ ਅਸੀਂ ਓਨਾ ਟਾਈਮ ਨਹੀਂ ਖਰੀਦਾਂਗੇ। ਵੈਸੇ ਤਾਂ ਦੇਖੋ, ਪਿਛਲੇ ਸਾਲਾਂ ਦੀ ਗੱਲ ਕਰੀਏ, ਉਸ ਤੋਂ ਬਹੁਤ ਜ਼ਿਆਦਾ ਘੱਟ ਐਵਰੇਜ ਜਿਹੜੀ ਆ ਉਹ ਲਾਈ ਆ ਕਿਸਾਨਾਂ ਨੇ। ਕਿਸਾਨਾਂ ਨੇ ਜ਼ਿਆਦਾ ਇੱਕ ਸੌ ਇਕੱਤੀ, ਇੱਕ ਸੌ ਦਸ ਤੇ ਇੱਕ ਸੌ ਅਠਾਈ ਵਗੈਰਾ ਜ਼ਿਆਦਾ ਲਾਈ ਆ, ਪਰ ਫਿਰ ਵੀ ਜਿੰਨਾ ਸਰ ਜਿਨ੍ਹਾਂ ਨੇ ਕਿਸਾਨਾਂ ਨੇ ਲਾਈ ਆ, ਉਹਨਾਂ ਦੇ ਲਈ ਇਹ ਗੱਲ ਆ ਤੇ ਆਪਣੇ ਦੋਸਤਾਂ ਦੇ ਲਈ ਗੱਲ ਆ ਕਿ ਸੈਲਰਾਂ ਨੂੰ ਉਹ ਘਾਟੇ ਸ਼ੋਅ ਕਰਕੇ ਉਹ ਕਹਿੰਦੇ ਸਾਨੂੰ ਪਹਿਲਾਂ ਪੈਸੇ ਦਿਓ, ਫਿਰ ਅਸੀਂ ਅੱਗੇ ਜਿਹੜੀ ਸਰਕਾਰ ਨਾਲ ਡੀਲ ਆ ਉਹ ਕਰਾਂਗੇ। ਸਰਕਾਰ ਕਹਿੰਦੀ ਇਸ ਵਾਰ ਜਿਹੜੀ ਖਰੀਦ ਹੋਵੇਗੀ, ਕਿਸਾਨਾਂ ਨੂੰ ਕਿਹਾ ਗਿਆ। ਹੁਣ ਦੇਖੋ ਭਰਪਾਈ ਸਰਕਾਰ ਕਰੇਗੀ, ਕਿਸਾਨ ਕਰਨਗੇ ਜਾਂ ਫਿਰ ਪਿਛਲੇ ਸਾਲਾਂ ਵਾਂਗ ਸੈਲਰਾਂ ਵਾਲਿਆਂ ਨੂੰ ਹੀ ਕਰਨੀ ਪਵੇਗੀ। ਇਸ ਕਰਕੇ ਜਿਹੜੀਆਂ ਦਿੱਕਤਾਂ ਨੇ ਉਹ ਥੋੜ੍ਹੀਆਂ ਜਿਹੀਆਂ ਵੱਧ ਆ ਰਹੀਆਂ ਨੇ। ਪਰ ਹੁਣ ਜੇਕਰ ਰੇਟਾਂ ਦੀ ਗੱਲ ਕਰੀਏ, ਇੱਕ ਪਾਸੇ ਖੁਸ਼ਖਬਰੀ ਤੇ ਇੱਕ ਪਾਸੇ ਥੋੜ੍ਹੀ ਪ੍ਰੋਬਲਮ ਆ ਰਹੀ ਆ। ਤੇ ਜਿਹੜੇ ਪੰਦਰਾਂ ਸੌ ਦੇ ਰੇਟ ਨੇ ਉਹ ਦਿਨੋਂ ਦਿਨ ਵੱਧਦੇ ਜਾ ਰਹੇ ਆ। ਪਹਿਲਾਂ ਤਾਂ ਬਾਈ ਸੌ ਤੋਂ ਲੈ ਕੇ ਜਿਹੜਾ ਜ਼ਿਆਦਾ ਵਧੀਆ ਚੌਲ ਸੀ ਉਹ ਵੱਧੋ ਵੱਧ ਪੱਚੀ ਸੌ, ਸਾਢੇ ਪੱਚੀ ਸੌ ਤੱਕ ਸੀ।
ਹੁਣ ਜੇਕਰ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਛੱਬੀ ਸੌ ਤੋਂ ਪਲੱਸ ਜਿਹੜੇ ਰੇਟ ਆ ਪੰਦਰਾਂ ਸੌ ਨੌ ਦੇ ਉਹ ਹੋ ਚੁੱਕੇ ਆ। ਜੇਕਰ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਕਿਤੇ ਜਿਹੜਾ ਹੈਗਾ ਆ ਰੇਟ ਛੱਬੀ ਸੌ ਆ, ਕਿਤੇ ਸਤਾਈ ਸੌ ਅਤੇ ਕਿਤੇ ਅਠਾਈ ਸੌ ਦੇ ਤੱਕ ਵੀ ਜਿਹੜਾ ਹੈਗਾ ਉਹ ਰੇਟ ਚਲਿਆ ਗਿਆ। ਜੇ ਐਵਰੇਜ ਦੀ ਗੱਲ ਕਰੀਏ ਤਾਂ ਐਵਰੇਜ ਜਿਹੜੀ ਰੇਟ ਦੀ ਆ ਉਹ ਹਰਿਆਣੇ ਦੇ ਵਿੱਚ ਲਗਭਗ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਦੇ ਵਿੱਚ ਵਿੱਚ ਰੇਟ ਨੇ ਜਿਹੜੇ ਉਹ ਚਲੇ ਗਏ ਆ। ਆਪਣੀ ਗੱਲ ਕਰੀਏ ਤਾਂ ਆਪਣੇ ਸਤਾਈ ਸੌ ਦੇ ਨੇੜੇ ਜਿਹੜਾ ਰੇਟ ਆ ਪੰਦਰਾਂ ਸੌ ਦਾ ਉਹ ਆਰਾਮ ਨਾਲ ਚਲਿਆ ਗਿਆ। ਇਹ ਪੰਦਰਾਂ ਸੌ ਨੌ ਵਾਲਿਆਂ ਦੇ ਲਈ ਖੁਸ਼ਖਬਰੀ ਆ। ਅਤੇ ਇੱਕ ਪਾਸੇ ਜਿਹੜੀ ਪ੍ਰੋਬਲਮ ਚੱਲ ਰਹੀ ਆ ਉਹ ਚੱਲ ਰਹੀ ਆ ਇੱਕ ਸੌ ਛੱਬੀ ਦੀ, ਅਤੇ ਜਿਹੜੇ ਇਹਦੇ ਰੇਟ ਨੇ ਪੰਦਰਾਂ ਸੌ ਨੌ ਦੇ ਉਹ ਪੰਜਾਬ ਵਿੱਚ ਗਰੋ ਕਰਨ ਲੱਗ ਗਏ। ਇਹ ਬਹੁਤ ਚੰਗੀ ਗੱਲ ਆ। ਅਤੇ ਬਾਕੀ ਹੋਰ ਜਿਹੜੀ ਇਨਫੋਰਮੇਸ਼ਨ ਆ ਉਹ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਅਤੇ ਵੀਡੀਓ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।